ਇਹਨਾਂ ਦੇਸ਼ਾਂ ਦਾ ਤੇ India ਦਾ ਕੀ ਫਰਕ ਆ? ਸੋ ਅੱਜ ਜਿਹੜੀ ਜਵਾਨੀ ਆ ਉਹ ਪ੍ਰਦੇਸਾਂ ਵੱਲ ਨੂੰ ਕੂਚ ਕਰ ਰਹੀ ਆ, ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਮਜ਼ੋਰੀ ਆ?
ਰੀਲਾਂ ਤੇ ਰੀਲ 'ਚ ਬਹੁਤ ਫਰਕ ਹੈ।
ਜੀ
ਜਾਂ ਕਈ ਰੀਲਾਂ ਦੇਖ ਕੇ ਆ ਗਏ, ਉਹਨਾਂ ਨੂੰ ਲੱਗਦਾ ਵੀ ਇੰਸਟਾਗ੍ਰਾਮ ਤੇ ਜਾਂ ਉਹ ਵੱਡੀ ਗੱਡੀ ਲੈ ਕੇ ਘੁੰਮਦਾ ਹੈ, ਪਰ ਉਹਦੇ ਉਲਟ ਹੈ ਬਈ, ਇਹੋ ਜਿਹਾ ਕੁਝ ਨਹੀਂ।
ਜੀ, ਤੁਸੀਂ ਗੱਲ ਕੀਤੀ ਹੈ ਸਿਸਟਮ ਦੀ,
ਹਾਂਜੀ,
ਇਹਦਾ ਮਤਲਬ ਇਹ ਆ ਕਿ ਸਾਡੇ ਚ ਕੁਤਾਹੀਆਂ ਨੇ। ਅਸੀਂ ਉਹੀ Punjabi ਆ ਜਿਹੜੇ ਬਾਹਰ ਆ ਕੇ ਸਾਰੇ ਕਾਨੂੰਨ ਫੋਲੋ ਕਰਦੇ ਆ, ਪਰ ਜਦੋਂ ਅਸੀਂ ਧਰਤੀ ਆਪਣੀ ਤੇ ਚਲੇ ਜਾਂਦੇ ਆ, ਦਿੱਲੀ ਏਅਰਪੋਰਟ ਤੋਂ ਉਤਰਦੇ ਆ, ਅਸੀਂ ਗੱਡੀ 'ਚ ਬਹਿੰਦੇ ਰਾਹ ਦੇ ਵਿੱਚ ਕੂੜਾ ਸੁੱਟਦੇ ਆ।
ਬਿਲਕੁਲ ਬਿਲਕੁਲ। ਹੂੰ।
ਸਾਡੀਆਂ ਜਿਹੜੀਆਂ ਸਰਕਾਰਾਂ ਵਾ ਉਹ ਸਾਨੂੰ ਮੁਫਤ ਚੀਜ਼ਾਂ ਦੇ ਕੇ ਸਾਨੂੰ ਨਿਕੰਮੇ ਬਣਾ ਰਹੀਆਂ। ਬਾਈ ਜੀ, Punjab ਦੇ ਵਿੱਚ ਭਗਵੰਤ ਮਾਨ ਦੀ ਨਵੀਂ ਸਰਕਾਰ ਆਈ ਆ, ਤੁਸੀਂ ਸਾਰੀ ਟੀਮ ਨੇ ਬਹੁਤ ਜ਼ੋਰ ਲਾਇਆ, ਕੋਈ ਪਰਿਵਰਤਨ ਆਏ ਆ?
ਹਾਂਜੀ ਹਾਂਜੀ। ਪਰਿਵਰਤਨ ਐਕਚੁਅਲੀ ਪਹਿਲਾਂ ਹੀ ਮਤਲਬ ਇੰਨਾ ਗੰਦ ਪਾਇਆ ਹੋਇਆ ਸੀਗਾ, ਉਹ ਜਿਹੜਾ ਉਹਨਾਂ ਦਾ ਜਿੰਨਾ ਕੁ ਪਰਿਵਰਤਨ ਕਰਿਆ ਉਹ ਹਜੇ ਨਜ਼ਰ ਨਹੀਂ ਆ ਰਿਹਾ ਤਾਂ ਕਰਕੇ, ਕਿਉਂਕਿ ਜਦੋਂ ਜ਼ਿਆਦਾ ਮਤਲਬ ਕੂੜਾ ਹੋਊਗਾ ਤਾਂ ਜਦੋਂ ਆਪਾਂ ਮਾਰਾਂਗੇ ਝਾੜੂ, ਕਿਤੇ ਨਾ ਕਿਤੇ ਉਹ ਕੂੜਾ ਹੀ ਪਹਿਲਾਂ, ਹਜੇ ਤਾਂ ਕੂੜਾ ਹੀ ਲੈ ਰਿਹਾ, ਹਜੇ ਧਰਤੀ ਦੇ ਨਿਸ਼ਾਨ ਪਏ ਨੇ ਉਹਦੇ, ਮਤਲਬ ਪਹਿਲਾਂ ਵਾਲੇ ਗੰਦ ਦੇ, ਹਨਾ।
ਜੀ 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 ਜੀ। ਸੋ Mattsheronwala ਇੱਕ ਫੌਜੀ ਸੀ, ਦੇਸ਼ ਦੀਆਂ ਸਰਹੱਦਾਂ ਤੇ ਲੜਦਾ ਸੀ, ਕਿੱਦਾਂ ਸਬੱਬ ਬਣਿਆ ਵੀ ਰਿਜ਼ਾਈਨ ਦੇ ਕੇ ਵਾਪਸ ਆ ਗਿਆ?
ਹਾਂਜੀ, ਮੈਂ ਪ੍ਰੋਪਰ ਪੈਨਸ਼ਨ ਤੇ ਆਇਆ, ਮੈਂ 17 ਸਾਲ ਲਾਇਆ। ਕਈ ਲੋਕਾਂ ਨੂੰ ਹੁੰਦਾ ਵੀ ਸ਼ਾਇਦ ਇਹ ਉਹਨੇ ਪੂਰੀ ਨਹੀਂ ਕੀਤੀ। 17 ਸਾਲ ਮੈਂ ਆਰਮੀ ਦੇ ਵਿੱਚ ਲਾਇਆ, ਹੁਣ ਮੈਂ ਪੈਨਸ਼ਨ ਲੈਂਦਾ। ਯੂਰਪ ਨਿਊਜ਼ ਦਾ ਬਹੁਤ ਧੰਨਵਾਦ ਤੇ ਸਾਬੀ ਚੀਨੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਮੇਂ ਸਮੇਂ ਨਾਲ ਕਲਾਕਾਰਾਂ ਨੂੰ ਰੂਬਰੂ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Europe ਨਿਊਜ਼ Tv ਤੇ ਮੈਂ ਹਾਂ ਸਾਬੀ ਚੀਨੀਆ। ਅਕਸਰ ਅਸੀਂ ਵੱਖ-ਵੱਖ ਮੁੱਦਿਆਂ ਨੂੰ ਛੂੰਹਦੀਆਂ ਹੋਈਆਂ ਖਬਰਾਂ, ਜਿਵੇਂ ਕਿ europe ਦੇ ਮਸਲੇ, ਇਮੀਗ੍ਰੇਸ਼ਨ ਨਾਲ ਸੰਬੰਧਿਤ ਖਬਰਾਂ ਜਾਂ ਜਿੰਨੇ ਵੀ ਕਲਾਕਾਰ ਇੱਥੇ europe ਦੀ ਧਰਤੀ ਤੇ ਆਉਂਦੇ ਆ ਉਹਨਾਂ ਦੀਆਂ ਕਈ ਇੰਟਰਵਿਊਆਂ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਰਹਿੰਦੇ ਆ ਤੇ ਤੁਸੀਂ ਉਹਨਾਂ ਨੂੰ ਬੜਾ ਭਰਵਾਂ ਪਿਆਰ ਦਿੰਦੇ ਹੋ। ਤੁਹਾਡੇ ਸਤਿਕਾਰ ਦੇ ਸਦਕਾ, ਤੁਹਾਡੇ ਪਿਆਰ ਦੇ ਸਦਕਾ ਸਾਡਾ ਜਿਹੜਾ Europe ਨਿਊਜ਼ Tv ਆ ਦਿਨ ਬਰ ਦਿਨ ਇਹ ਤਰੱਕੀ ਦੀਆਂ ਲਾਹਾਂ ਤੇ ਆ। ਸੋ ਆਪਣੇ ਪ੍ਰੋਗਰਾਮ ਸਿੱਧੀਆਂ ਗੱਲਾਂ ਦੇ ਵਿੱਚ ਅੱਜ ਮੇਰੇ ਨਾਲ Punjab ਦੇ ਮਸ਼ਹੂਰ ਗੀਤਕਾਰ Mattsheronwala ਨੇ, ਜਿਹੜੇ ਕਿ ਇਟਲੀ ਦੀ ਫੇਰੀ ਤੇ ਆਏ ਨੇ। ਸੋ ਮੈਂ ਚਾਹਾਂਗਾ ਕਿ ਮੈਂ ਉਹਨਾਂ ਦੇ ਨਾਲ ਵੀ ਜਿਹੜੀਆਂ ਸਿੱਧੀਆਂ ਗੱਲਾਂ ਵਾ ਉਹ ਕਰਾਂ ਤੇ ਸਰੋਤਿਆਂ ਤੱਕ ਪਹੁੰਚਾਵਾਂ। ਮੱਟ ਜੀ, ਬਹੁਤ ਬਹੁਤ ਜੀ ਆਇਆਂ ਨੂੰ ਇਟਲੀ।
ਧੰਨਵਾਦ ਜੀ। ਤੇ ਬਾਈ ਜੀ ਸਾਬੀ ਚੀਨੀਆ ਤੁਹਾਡਾ ਬਹੁਤ ਧੰਨਵਾਦ ਤੇ ਯੂਰਪ ਨਿਊਜ਼ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਨੂੰ ਨਾਚੀਜ਼ ਨੂੰ ਦਰਸ਼ਕਾਂ ਦੇ ਰੂਬਰੂ ਕੀਤਾ। ਬਹੁਤ ਸ਼ੁਕਰਗੁਜ਼ਾਰ ਹਾਂ।
ਸੋ ਜਦੋਂ ਵੀ ਕੋਈ India ਤੋਂ ਆਉਂਦਾ, ਮੇਰੀ ਇੱਕ ਕੋਸ਼ਿਸ਼ ਹੁੰਦੀ ਆ ਕਿ ਉਹਨੂੰ ਫਰਕ ਪੁੱਛਿਆ ਜਾਵੇ ਕਿ ਇਹਨਾਂ ਦੇਸ਼ਾਂ ਦਾ ਤੇ India ਦਾ ਕੀ ਫਰਕ ਆ।
ਬਿਲਕੁਲ ਜੀ ਬਿਲਕੁਲ, ਮੈਂ 17 ਸਾਲ ਆਰਮੀ 'ਚ ਵੀ ਰਿਹਾ। ਕਿ ਕਿਉਂ ਨਹੀਂ ਕਰਨਾ, ਕਰਨਾ ਚਾਹੀਦਾ ਸਫ਼ਰ ਜਹਾਜ਼ਾਂ ਦਾ, ਨਹੀਂ ਤੇ ਸਾਡੇ ਕੋਲ ਤਜਰਬਾ ਆਉਣਾ ਨਹੀਂ। ਕਿ ਕਿਉਂ ਨਹੀਂ ਕਰਨਾ, ਕਰਨਾ ਚਾਹੀਦਾ ਸਫ਼ਰ ਜਹਾਜ਼ਾਂ ਦਾ, ਨਹੀਂ ਤੇ ਸਾਡੇ ਕੋਲ ਤਜਰਬਾ ਆਉਣਾ ਨਹੀਂ। ਘੁੰਮਣ ਲਈ ਤਾਂ ਮੁਲਕ ਬਗਾਨੇ ਸਾਰੇ ਸੋਹਣੇ ਆ, ਪਰ ਰਹਿਣ ਲਈ ਮੇਰੇ ਪਿੰਡ ਵਰਗਾ ਇਹਨਾਂ 'ਚੋਂ ਕੋਈ ਵੀ ਸੋਹਣਾ ਨਹੀਂ।
ਜੀ
ਕਿ ਜਾਣ ਵਾਲਿਓ ਵਤਨਾਂ ਨੂੰ ਗੱਲ ਸੁਣ ਕੇ ਜਾਏ ਓਏ, ਮੇਰੇ ਘਰ ਪਰਦੇਸੀ ਤੇ ਤੁਸੀਂ ਫੇਰਾ ਪਾਏ ਓਏ।
ਜੀ
ਮੈਂ ਹਲੇ ਡਾਢਾ ਮਜਬੂਰ ਪਰ ਆਊਂਗਾ ਜ਼ਰੂਰ, ਉਹਨੂੰ ਥੋੜ੍ਹਾ ਜਿਹਾ ਕਰ ਇੱਕ ਪਾਸੇ ਕਹਿ ਦਿਓ, ਬਾਕੀ ਨੂੰ ਆਈਫੋਨ ਦੇ ਦਿਓ, ਮੇਰੀ ਮਾਂ ਨੂੰ ਦਲਾਸੇ ਦੇ ਦਿਓ। ਜਿਹੜਾ ਪਰਦੇਸ ਹੈ ਉਹ ਪਰਦੇਸ ਹੀ ਰਹਿਣਾ, ਜਿੱਥੋਂ ਤੁਸੀਂ ਜੰਮੇ ਪਲੇ ਹੋ, ਜਿੱਥੇ ਛੋਟੇ ਹੁੰਦੇ ਨੇ ਤੁਸੀਂ ਡੰਡਿਆਂ ਨਾਲ ਸਾਈਕਲਾਂ ਦੇ ਟਾਇਰ ਭਜਾਏ ਨੇ, ਜਿੱਥੇ ਤੁਸੀਂ ਬੰਟੇ ਖੇਡੇ ਹੋ, ਉਹ ਯਾਦਾਂ ਬਹੁਤ ਮੁਸ਼ਕਲ ਨਿਕਲਣਗੀਆਂ।
ਜੀ,
ਤੁਹਾਡੇ ਕੋਰੇ ਕਾਗਜ਼ ਸੀਗੇ ਦਿਮਾਗ ਉਦੋਂ ਜਦੋਂ ਜ਼ਿਹਨ ਦੇ ਵਿੱਚ ਭਰੀਆਂ ਗਈਆਂ ਸੀਗੀਆਂ। ਬੇਸ਼ੱਕ ਇਟਲੀ ਸੌਂਦੇ ਹਾਂ, ਬੇਸ਼ੱਕ Canada, ਅਮਰੀਕਾ, europe, ਜਿੱਥੇ ਵੀ ਸੌਂਦੇ ਹਾਂ, ਸੁਪਨੇ ਸਾਨੂੰ Punjab ਦੇ ਆਉਂਦੇ।
Punjab ਦੇ ਆਉਂਦੇ ਆ। ਸੋ ਆਪਾਂ ਗੱਲ ਕੀਤੀ ਜਾਵੇ ਤੇ ਵਿਦੇਸ਼ਾਂ ਦੀ ਜਵਾਨੀ ਦਿਨੋਂ ਦਿਨ ਬਾਹਰ ਆ ਰਹੀ ਆ।
ਹਾਂਜੀ
ਤੁਸੀਂ ਇੱਕ ਚਿੰਤਕ ਹੋ, ਸਮਾਜ ਦੇ ਮੁੱਖ ਟੀਚਾ ਰੱਖ ਕੇ, ਇੱਕ ਸਮਾਜਿਕ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਗੀਤ ਲਿਖਦੇ ਹੋ। ਮੈਂ ਬਹੁਤ ਸਾਰੇ ਗੀਤ ਸੁਣੇ ਆ ਤੁਹਾਡੇ, ਜੱਟ ਨੇ ਪੁੱਤ ਵਰਗਾ ਜਿਹੜਾ ਫੋਰਡ ਟਰੈਕਟਰ ਵੇਚਿਆ, ਬਹੁਤ ਮਕਬੂਲ ਗੀਤ ਆ।
ਹਾਂਜੀ ਹਾਂਜੀ
ਉਹ ਇੱਕ ਦਰਦ ਆ, Punjab ਦਾ ਦਰਦ ਸੀ।
ਹਾਂਜੀ ਹਾਂਜੀ।
ਸੋ ਅੱਜ ਜਿਹੜੀ ਜਵਾਨੀ ਆ ਉਹ ਪ੍ਰਦੇਸ਼ਾਂ ਵੱਲ ਨੂੰ ਕੂਚ ਕਰ ਰਹੀ ਆ, ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਮਜ਼ੋਰੀ ਆ ਜਾਂ ਸਹੀ ਫੈਸਲਾ ਇਹ?
ਐਕਚੁਅਲੀ ਜੀ ਰੀਲਾਂ ਤੇ ਰੀਅਲ 'ਚ ਬਹੁਤ ਫਰਕ ਹੁੰਦਾ।
ਜੀ
ਜਾਂ ਕਈ ਰੀਲਾਂ ਦੇਖ ਕੇ ਆ ਗਏ, ਉਹਨਾਂ ਨੂੰ ਲੱਗਦਾ ਵੀ ਇੰਸਟਾਗ੍ਰਾਮ 'ਤੇ ਜਾਂ ਉਹ ਵੱਡੀ ਗੱਡੀ ਲੈ ਕੇ ਘੁੰਮਦਾ, ਪਰ ਉਹਦੇ ਉਲਟ ਹੈ।
ਜੀ
ਇਹੋ ਜਿਹਾ ਕੁਝ ਨਹੀਂ। ਮਿਹਨਤ ਜਿੱਥੇ ਕਰੋਗੇ, ਚਾਹੇ ਤੁਸੀਂ Punjab ਹੋ ਚਾਹੇ ਬਾਹਰ ਹੋ, ਜਿੱਥੇ ਮਿਹਨਤ ਕਰੀ ਹਨਾ, ਦੋ ਤਰ੍ਹਾਂ ਦੀਆਂ ਗੱਲਾਂ ਨੇ।
ਜੀ
ਮਿਹਨਤ, ਮੈਂ ਕਹਿੰਦਾ ਮਿਹਨਤ ਨੂੰ ਫਲ ਨਹੀਂ ਲੱਗਦਾ, ਜੇ ਵਿੱਚ ਨੀਤ ਸਾਫ਼ ਹੋਵੇ ਤਾਂ ਜ਼ਿਆਦਾ ਫਲ ਲੱਗਦਾ।
ਜੀ
ਮਿਹਨਤ ਤਾਂ ਹੁਣ ਚੋਰ ਵੀ ਕਰਦਾ, ਤੁਹਾਨੂੰ ਪਤਾ ਵੀ ਕਿੰਨੇ ਉਹ ਦਿਮਾਗ ਲਾਉਂਦਾ ਵੀ ਹਾਂ ਵੀ ਮੈਂ ਇੱਦਾਂ ਲੁੱਟਾਂ, ਇੱਦਾਂ ਲੁੱਟਾਂ, ਉਹ ਤਾਂ ਹੋ ਗਈ ਮਿਹਨਤ।
ਜੀ, ਦਿਮਾਗ ਲਾਉਂਦਾ, ਬਿਲਕੁਲ।
ਪਰ ਨੀਤ ਜੇ ਵਿੱਚ ਸਾਫ਼ ਹੈ, ਚਾਹੇ ਤੁਸੀਂ Punjab ਰਹਿੰਦੇ ਹੋ ਚਾਹੇ ਬਾਹਰ, ਜਿੱਥੇ ਵੀ ਰਹਿੰਦੇ ਹੋ।
ਜੀ
ਮੈਂ ਕਹਿੰਦਾ ਸੀ ਕਿ 10-12 ਕਿੱਲੇ ਤਾਂ ਜ਼ਮੀਨ ਦੇ ਵੀ ਆਉਂਦੇ ਸੀ, ਜੱਦੀ ਸਰਦਾਰ ਸੀ ਤੇ ਟੌਰ ਨਾਲ ਜਿਉਂਦੇ ਸੀ।
ਜੀ
ਬੜਾ ਸਮਝਾਇਆ ਸੀ ਤੇ ਰੋਕਿਆ ਸੀ ਬੜਾ, ਖਾਸ ਕਰ ਮਾਂ ਨੇ ਤਾਂ ਟੋਕਿਆ ਸੀ ਬੜਾ, ਪਰ ਮੈਂ ਪਿੱਛਾ ਦਿੱਤਾ ਨਹੀਂ ਜਮਾਂ ਵੀ ਹਿੰਡ ਨੂੰ।
ਜੀ,
ਅੱਗ ਲਾਉਣ ਗਿਆ ਸੀ ਸ਼ਰੀਕਾਂ ਦੇ Canada, ਹੁਣ ਅੱਗ ਲੱਗੀ ਪਈ ਆ ਕਦੋਂ ਮੁੜਾ ਪਿੰਡ।
ਪਿੰਡ ਨੂੰ
ਹਾਂਜੀ, ਮੈਂ ਉਹੀ ਕਹਿੰਦਾ ਵੀ ਜ਼ਿਆਦਾ ਜੇ ਕਿਤੇ ਆਪਾਂ ਸਿਸਟਮ ਵੀ ਥੋੜ੍ਹਾ ਜਿਹਾ ਆਪਣਾ ਕਹਿ ਸਕਦੇ ਆਪਾਂ, ਜੇ ਸਿਸਟਮ ਆਪਦੇ ਹਿਸਾਬ ਨਾਲ ਹਨਾ ਹਰੇਕ ਚੀਜ਼ 'ਤੇ ਰੋਕ ਲਾਵੇ, ਹਰੇਕ ਚੀਜ਼ ਦੀ ਗੌਰ ਰੱਖੇ।
ਜੀ
ਹੁਣ ਆਪਾਂ ਚੰਡੀਗੜ੍ਹ ਵੜਦੀ ਬੈਲਟਾਂ ਲਾਉਣ ਲੱਗ ਜਾਂਦੇ ਹਾਂ। ਹੁਣ ਇੱਥੋਂ ਦੇ ਦੇਸ਼ ਨੇ ਆਪਾਂ ਕਿੰਨੇ ਰੂਲ ਹੈ, ਜੇ ਕੋਈ ਬੰਦਾ ਸੜਕ 'ਤੇ ਲੰਘਦਾ ਉਹਦੀ ਬ੍ਰੇਕ ਮਾਰਦੇ ਵੀ ਨਹੀਂ, ਪ੍ਰਾਪਰਟੀ ਹੈ, ਵੀ ਸਿਸਟਮ ਵੀ ਚੱਲੇ ਵਧੀਆ।
ਬ੍ਰੇਕ ਮਾਰਦਾ। ਹਾਂਜੀ,
ਐਕਚੁਅਲੀ ਫਿਰ ਹੁਣ ਮੈਂ ਇੱਥੋਂ ਸੱਚੀਆਂ ਗੱਲਾਂ ਕਹੀਆਂ ਜਾਣਗੀਆਂ, Punjab ਦੇ ਵਿੱਚ ਥੋੜ੍ਹਾ ਜਿਹਾ ਮੁਫਤ ਖੋਰੀ ਦਾ ਜ਼ਿਆਦਾ ਸਿਸਟਮ ਚਲਾ ਰੱਖੇ ਹਨਾ। ਉਹ ਮੁਫਤ ਜਦੋਂ ਬੰਦਾ ਵਿਹਲਾ ਰਹਿੰਦਾ, ਫਿਰ ਵਿਹਲਾ ਮਨ ਸ਼ੈਤਾਨ ਹੁੰਦਾ, ਫਿਰ ਨਸ਼ੇ ਵੱਲ ਜਾਂਦਾ। ਨਸ਼ਿਆਂ ਕਰਕੇ ਹੁਣ ਹਰੇਕ ਪੇਰੈਂਟਸ ਕਹਿੰਦਾ ਵੀ ਨਹੀਂ ਚਲੋ ਬਾਹਰ ਭੇਜ ਦਿੰਦੇ ਹਾਂ। ਉਹ ਗੱਲ ਵੱਖਰੀ ਹੈ ਵੀ ਬਾਹਰ ਦੇ ਵਿੱਚ ਵੀ ਤਾਂ।
ਤੁਸੀਂ ਗੱਲ ਕੀਤੀ ਹੈ ਸਿਸਟਮ ਦੀ,
ਹਾਂਜੀ
ਇਹਦਾ ਮਤਲਬ ਇਹ ਆ ਕਿ ਸਾਡੇ ਚ ਕੁਤਾਹੀਆਂ ਨੇ, ਕਿਉਂਕਿ ਅਸੀਂ ਉਹੀ Punjabi ਆ ਜਿਹੜੇ ਬਾਹਰ ਆ ਕੇ ਸਾਰੇ ਕਾਨੂੰਨ ਫੋਲੋ ਕਰਦੇ ਆ, ਪਰ ਜਦੋਂ ਅਸੀਂ ਧਰਤੀ ਆਪਣੀ ਤੇ ਚਲੇ ਜਾਂਦੇ ਆ, ਦਿੱਲੀ ਏਅਰਪੋਰਟ ਤੋਂ ਉਤਰਦੇ ਹਾਂ, ਅਸੀਂ ਗੱਡੀ 'ਚ ਬਹਿੰਦੇ ਰਾਹ ਦੇ ਵਿੱਚ ਕੂੜਾ ਸੁੱਟਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਹੂੰ।
ਤੁਹਾਨੂੰ ਕੀ ਲੱਗਦਾ ਸਾਡੇ 'ਚ ਗਲਤੀਆਂ?
ਮੈਂ ਕਹਿੰਦਾ ਵੀ ਇਹ ਹਰੇਕ ਦਾ ਥੋੜ੍ਹਾ ਥੋੜ੍ਹਾ ਨੁਕਸ ਹੈ, ਇੱਕ ਟੀਮ ਹੈ ਇਹ, ਟੀਮ ਵਰਕ ਬਣਾ ਕੇ ਜਦੋਂ ਚੱਲਾਂਗੇ ਆਪਾਂ, ਫਿਰ ਮੈਨੂੰ ਲੱਗਦਾ ਵੀ ਅੱਗੇ ਫਿਰ ਜਿਹੜਾ ਕਾਰਵਾਈ ਜ਼ਿੰਦਗੀ ਦਾ ਬਹੁਤ ਵਧੀਆ ਲੱਗੂਗਾ। ਹਰੇਕ ਬੰਦੇ ਦਾ ਕੰਟਰੀਬਿਊਸ਼ਨ ਹੈ ਕਾਨੂੰਨ ਤੋੜਨ ਦੇ ਵਿੱਚ ਵੀ, ਕਾਨੂੰਨ ਬਣਾਉਣ ਦੇ ਵਿੱਚ ਵੀ।
ਜੀ
ਜੇ ਤੁਸੀਂ ਚਾਹੋਗੇ ਤਾਂ ਹੁਣ ਆਪਾਂ ਦੇਖੋ ਉਰੇ europe ਦੇ ਵਿੱਚ ਆਏ ਹੋਏ, ਇਟਲੀ 'ਚ, ਤਾਂ ਸਾਰੇ ਹੀ ਚਾਹੁੰਦੇ ਆ ਵੀ ਕਾਨੂੰਨ ਵਧੀਆ ਬਣੇ ਰਹਿਣ, ਹਨਾ।
ਹਾਂਜੀ
ਤੇ ਕਿਤੇ ਨਾ ਕਿਤੇ ਫਿਰ ਅਸੀਂ ਜਿਹੜਾ ਆਪਾਂ ਕਹਿੰਦੇ ਵੀ ਚੁਣਿਆ ਹੋਇਆ ਕੋਈ ਵੀ ਮੰਤਰੀ ਨੇਤਾ ਜਿਹੜਾ ਚੁਣਿਆ ਹੈ, ਉਹ ਕਿਤੇ ਥੋੜ੍ਹੇ ਜਿਹੇ ਆਟੇ ਦੇ ਬਦਲੇ, ਦਾਰੂ ਦੀ ਬੋਤਲ ਬਦਲੇ ਜਦੋਂ ਤੁਸੀਂ ਚੁਣੋਗੇ, ਫਿਰ ਉਹਨਾਂ ਨੇ ਵੀ ਉੱਦਾਂ ਦੀ ਗੱਲਾਂ ਬਾਤਾਂ ਕਰਨੀਆਂ ਨੇ।
ਸੋ ਬਾਈ ਜੀ ਨੇ ਬਹੁਤ ਵਧੀਆ ਗੱਲ ਆਖੀ ਹੈ। ਜਿੰਨੇ ਵੀ ਸਮਾਜ ਨੂੰ ਸੇਧ ਦੇਣ ਵਾਲੇ ਲੋਕ ਆ ਜਾਂ ਸਮਝਦਾਰ ਲੋਕ ਆ, ਉਹ ਹਮੇਸ਼ਾ ਇਹ ਗੱਲ ਕਰਦੇ ਆ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਵਾ ਉਹ ਸਾਨੂੰ ਮੁਫਤ ਚੀਜ਼ਾਂ ਦੇ ਕੇ ਸਾਨੂੰ ਨਿਕੰਮੇ ਬਣਾ ਰਹੀਆਂ। ਮੈਂ ਗੱਲ ਸਾਂਝੀ ਕਰਦਾ ਜਾਵਾਂ, ਪਿਛਲੇ ਦਸੰਬਰ ਦੇ ਵਿੱਚ ਮੈਨੂੰ Canada ਜਾਣ ਦਾ ਮੌਕਾ ਮਿਲਿਆ ਤੇ ਉੱਥੇ ਬਹੁਤ ਕਿਸੇ ਸੂਝਵਾਨ ਵੀਰ ਦੇ ਨਾਲ ਗੱਲ ਹੋਈ ਕਿ ਯਾਰ ਇੱਥੇ ਸਾਰੇ Punjabi ਆ ਤੇ ਜਿਹੜੇ ਇੱਥੋਂ ਦੇ ਲੋਕਲ ਲੋਕ ਆ ਉਹ ਕਿੱਥੇ ਚਲੇ ਗਏ? ਤੇ ਉਸ ਵੀਰ ਨੇ ਮੈਨੂੰ ਜਿਹੜਾ ਇੱਕ ਜਵਾਬ ਦਿੱਤਾ, ਕਹਿੰਦਾ ਸਰਕਾਰਾਂ ਬੜੀਆਂ ਤੇਜ਼ ਨੇ, ਕਹਿੰਦਾ ਜਿੰਨੀਆਂ ਸਰਕਾਰਾਂ ਵਾ, ਜਿੰਨੇ ਲੋਕਲ ਲੋਕ ਆ, ਉਹਨਾਂ ਨੂੰ ਮੁਫਤ ਦੀਆਂ ਸਹੂਲਤਾਂ ਦੇ ਕੇ, ਮੁਫਤ ਦੇ ਘਰ ਦੇ ਕੇ ਉਹਨਾਂ ਨੂੰ ਕਿਤੇ ਪਹਾੜੀ ਸ਼ਹਿਰਾਂ 'ਚ ਭੇਜਿਆ ਹੋਇਆ, ਵੱਡੇ ਸ਼ਹਿਰਾਂ ਤੋਂ ਦੂਰ, ਤਾਂ ਕਿ ਜਿੰਨੇ ਵੀ ਜਿਹੜੇ ਵਿਦੇਸ਼ੀ ਆ ਉਹ ਬਾਹਰੋਂ ਆ ਰਹੇ ਆ, ਉਹ ਸਰਕਾਰਾਂ ਦੀ ਉਹਨਾਂ ਦੀ ਨਜ਼ਰ 'ਚ ਆ ਕੇ ਉਹ ਆਵਾਜ਼ ਨਾ ਉਠਾਉਣ। ਸੋ ਅਕਸਰ ਇਹ ਗੱਲ ਹੁੰਦੀ ਆ ਜਦੋਂ ਸਰਕਾਰਾਂ ਨੇ ਕਿਸੇ ਦੀ ਜਵਾਨੀ ਨੂੰ ਤਬਾਹ ਕਰਨਾ, ਕਿਸੇ ਦੇਸ਼ ਤੇ ਰਾਜ ਕਰਨਾ, ਤਾਂ ਇਦਾਂ ਦੇ ਜਿਹੜੇ ਹੱਥ ਕੰਡੇ ਆ ਉਹ ਅਪਣਾਉਂਦੀਆਂ ਵਾ। ਸੋ ਬਾਈ ਜੀ, Punjab ਦੇ ਵਿੱਚ ਭਗਵੰਤ ਮਾਨ ਦੀ ਨਵੀਂ ਸਰਕਾਰ ਆਈ ਆ, ਤੁਸੀਂ ਸਾਰੀ ਟੀਮ ਨੇ ਬਹੁਤ ਜ਼ੋਰ ਲਾਇਆ, ਕੋਈ ਪਰਿਵਰਤਨ ਆਏ ਆ?
ਹਾਂਜੀ ਹਾਂਜੀ ਹਾਂਜੀ। ਪਰਿਵਰਤਨ ਐਕਚੁਅਲੀ ਪਹਿਲਾਂ ਹੀ ਮਤਲਬ ਇੰਨਾ ਗੰਦ ਪਾਇਆ ਹੋਇਆ ਸੀਗਾ, ਉਹ ਜਿਹੜਾ ਉਹਨਾਂ ਦਾ ਜਿੰਨਾ ਕੁ ਪਰਿਵਰਤਨ ਕਰਿਆ ਉਹ ਹਜੇ ਨਜ਼ਰ ਨਹੀਂ ਆ ਰਿਹਾ ਤਾਂ ਕਰਕੇ, ਕਿਉਂਕਿ ਜਦੋਂ ਜ਼ਿਆਦਾ ਮਤਲਬ ਕੂੜਾ ਹੋਊਗਾ ਤਾਂ ਜਦੋਂ ਆਪਾਂ ਮਾਰਾਂਗੇ ਝਾੜੂ, ਕਿਤੇ ਨਾ ਕਿਤੇ ਉਹ ਕੂੜਾ ਹੀ ਪਹਿਲਾਂ ਹਜੇ ਤਾਂ ਕੂੜਾ ਹੀ ਲੈ ਰਿਹਾ, ਹਜੇ ਧਰਤੀ ਦੇ ਨਿਸ਼ਾਨ ਪਏ ਨੇ ਉਹਦੇ, ਮਤਲਬ ਪਹਿਲਾਂ ਵਾਲੇ ਗੰਦ ਦੇ, ਹਨਾ।
ਜੀ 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 ਜੀ
ਮੈਂ ਤਾਂ ਹੀ ਕਹਿੰਦਾ ਵੀ ਫਰਕ ਪਊਗਾ ਤੇ ਪੈਣਾ ਵੀ ਚਾਹੀਦਾ, ਜੇ ਨਹੀਂ ਪਾਉਣਗੇ ਤਾਂ ਫਿਰ ਲੋਕ ਹੈਗੇ ਨੇ, ਲੋਕਾਂ ਦਾ ਤੁਹਾਨੂੰ ਪਤਾ ਵੀ ਫਤਵਾ ਸਿਰ ਮੱਥੇ, ਜੇ ਲੋਕ 92 ਜਿਤਾ ਸਕਦੇ ਆ ਤਾਂ ਉਹ ਥੱਲੇ ਵੀ ਬਿਠਾ ਸਕਦੇ ਆ।
ਜੀ ਥੱਲੇ ਵੀ ਬਿਠਾ ਸਕਦੇ।
ਰਿਜ਼ਲਟ ਆਪਾਂ ਇਸ ਵਾਰ ਐਮਪੀ ਦੀਆਂ ਵੋਟ ਵੀ ਦੇਖਿਆ ਹੀ ਆ ਜੀ।
ਸੋ Mattsheronwala ਇੱਕ ਫੌਜੀ ਸੀ, ਦੇਸ਼ ਦੀਆਂ ਸਰਹੱਦਾਂ ਤੇ ਲੜਦਾ ਸੀ। ਕਿੱਦਾਂ ਸਬੱਬ ਬਣਿਆ ਵੀ ਰਿਜ਼ਾਈਨ ਦੇ ਕੇ ਵਾਪਸ ਆ ਗਿਆ?
ਹਾਂਜੀ, ਮੈਂ ਪ੍ਰੋਪਰ ਪੈਨਸ਼ਨ ਤੇ ਆਇਆ, ਮੈਂ 17 ਸਾਲ ਲਾਇਆ। ਕਈ ਲੋਕਾਂ ਨੂੰ ਹੁੰਦਾ ਵੀ ਸ਼ਾਇਦ ਇਹ ਉਹਨੇ ਪੂਰੀ ਨਹੀਂ ਕੀਤੀ। 17 ਸਾਲ ਮੈਂ ਆਰਮੀ ਦੇ ਵਿੱਚ ਲਾਇਆ, ਹੁਣ ਮੈਂ ਪੈਨਸ਼ਨ ਲੈਂਦਾ। ਤੇ ਮੈਨੂੰ ਇੱਧਰ ਜ਼ਿਆਦਾ ਫੋਨ ਆਉਂਦੇ ਸੀਗੇ ਕਲਾਕਾਰੀ ਲਾਈਨ ਚੋਂ ਵੀ ਯਾਰ ਕਮੀ ਥੋੜ੍ਹੀ ਜਿਹੀ ਮੈਨੂੰ ਲੱਗਦਾ ਸੀ ਜਿਹਨਾਂ ਜਿਹਨਾਂ ਨਾਲ ਮੈਂ ਕੰਮ ਕੀਤਾ।
ਜੀ
ਫਿਰ ਮੈਨੂੰ ਲੱਗਿਆ ਵੀ ਯਾਰ ਠੀਕ ਹੈ, ਮੈਂ ਆਰਮੀ ਨੂੰ ਵੀ ਟਾਈਮ ਦਿੱਤਾ, ਕੋਈ ਮਾੜਾ ਵਕਤ ਸੀਗਾ, ਪਰ ਉਸ ਤੋਂ ਬਾਅਦ ਮੇਰੀ ਜ਼ਿਆਦਾ ਮਾਰਕੀਟ ਦੇ ਵਿੱਚ ਲੋੜ ਸੀ ਸਾਡੇ ਸਿੰਗਿੰਗ ਲਾਈਨ ਦੇ ਵਿੱਚ, ਫਿਰ ਮੈਨੂੰ ਤਾਂ ਕਰਕੇ ਇੱਧਰ ਆਉਣਾ ਪਿਆ।
ਜੀ।
ਬਾਕੀ ਜਿਹਨੇ ਰੁਜ਼ਗਾਰ ਦਿੱਤਾ, ਸ਼ਹਿਰ ਜਾਣ ਲੱਗੇ ਜੇ ਕੋਈ ਸਾਈਕਲ ਤੇ ਅੱਧ ਤੱਕ ਛੱਡਦਾ, ਉਹ ਤੋਂ ਬਾਅਦ ਗੱਡੀ ਮਿਲ ਜੇ ਉਹਨੂੰ ਭੁੱਲਣਾ ਚਾਹੀਦਾ, ਸਾਈਕਲ ਹਮੇਸ਼ਾ ਯਾਦ ਰਹੂ, ਆਰਮੀ ਹਮੇਸ਼ਾ ਯਾਦ ਰਹੂ।
ਸੋ ਬੜੇ ਸਾਰੇ ਨਵੇਂ ਪੁਰਾਣੇ ਕਲਾਕਾਰਾਂ ਦੇ ਨਾਲ ਕੰਮ ਕੀਤਾ, ਕੋਈ ਇੱਕ ਕਲਾਕਾਰ ਜਿਹੜਾ ਹਮੇਸ਼ਾ ਦਿਲ 'ਚ ਧੜਕਦਾ, ਜਿਹਨੂੰ ਲੱਗਦਾ ਕਿ ਬਹੁਤ ਪਿਆਰਾ ਸੀ?
ਹਾਂਜੀ ਹਾਂਜੀ ਹਾਂ ਬਿਲਕੁਲ, Rajbrar ਦਾ ਕਿ ਪਹਿਲਾਂ ਛੋਟੀ ਭੈਣ ਵਿਆਹੀ, ਫਿਰ ਬੈਂਕ ਦੀ ਕਿਸ਼ਤ ਵੀ ਲਾਹੀ, ਮੈਂ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਵਿੱਚ ਮਿੱਟੀ ਹੋ ਕੇ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ। ਮੈਂ ਰਣਜੀਤ ਖਾਨ ਤੋਂ Mattsheronwala ਜੇ ਬਣਿਆ ਤਾਂ ਮੈਂ ਉਹ ਗਾਣੇ ਤੋਂ ਬਣਿਆ, ਤੇ ਉਹ ਪੁੱਤ ਵਰਗਾ ਫੋਰ ਟਰੈਕਟਰ ਗਾਣਾ ਮੇਰਾ ਆਪਣੇ ਖੁਰ ਪੁੱਤਾਂ ਵਰਗਾ ਜੀ।
ਜੀ।
ਸੋ Rajbrar ਦੀ ਜਿਹੜੀ ਘਾਟ ਆ ਇੰਡਸਟਰੀ ਨੂੰ ਰੜਕਦੀ ਹੈ।
ਇੰਡਸਟਰੀ ਨੂੰ ਰੜਕੇ ਨਾ ਰੜਕੇ, ਪਰ ਮੈਨੂੰ ਬਹੁਤ ਰੜਕਦੀ ਹੈ। ਉਹ ਤੋਂ ਬਾਅਦ ਉਹਨਾਂ ਸਵਾਦ ਹੀ ਨਹੀਂ ਆ ਰਿਹਾ ਕਿਸੇ ਨਾਲ ਕੰਮ ਕਰਨ ਦਾ।
ਸੋ ਮੱਟ ਜੀ, ਤੁਸੀਂ ਰਾਜ ਭਾਜੀ ਦੇ ਬਹੁਤ ਕਲੋਜ਼ ਰਹੇ ਹੋ, ਉਹਨਾਂ ਦੀ ਫੈਮਿਲੀ ਬਾਰੇ ਜ਼ਿਕਰ ਥੋੜ੍ਹਾ ਜਿਹਾ ਜ਼ਰੂਰ ਕਰੋ ਕਿ ਉਹ ਅੱਜ ਕਿੱਦਾਂ ਰਹਿਣ ਗੁਜ਼ਾਰਾ ਕਰ ਰਹੇ ਆ।
ਹਾਂਜੀ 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 ਹਾਂਜੀ, ਸਾਡੀ ਬੇਟੀ ਹੈ, ਸਾਡੀ ਮੇਰੀ ਭੈਣ ਲਾ ਲਓ, ਤੇ ਸਰਤਾਜ ਬਰਾੜ ਹੈ, ਉਹਨਾਂ ਨਾਲ ਵੀ ਮੈਂ ਗਾਣਾ ਕੀਤਾ ਸੀਗਾ ਚੰਡੀਗੜ੍ਹ ਡਰੋਪ ਆਊਟ। ਤੇ ਉਸ ਤੋਂ ਬਾਅਦ ਹੁਣ ਸਾਡਾ ਬੇਟਾ ਹੈ ਜੋਸ ਹੈ, ਉਹ ਵੀ ਮਿਹਨਤ ਕਰੀ ਜਾਂਦਾ ਹੈ। ਭੈਣ ਜੀ ਨੇ ਸਾਡੇ Raj Brar ਜੀ ਦੇ ਘਰ ਵਾਲੇ, ਵਧੀਆ ਕੰਮ ਚੱਲੀ ਜਾਂਦਾ ਉਹਨਾਂ ਦਾ। ਸਰਤਾਜ ਨੇ ਕਾਫੀ ਸਾਰੀਆਂ ਫਿਲਮਾਂ ਵੀ ਕੀਤੀਆਂ ਨੇ ਗੁੜੀਆ ਨੇ, ਤੇ ਗਾਣੇ ਵੀ ਉਹਦੇ ਕਾਫੀ ਸਾਰੇ ਆਏ ਨੇ।
ਜੀ ਜੀ,
ਤੇ ਜਿਵੇਂ ਕਹਿੰਦੇ ਵੀ ਦੁੱਧ ਤੇ ਬੁੱਧ ਰਾਜੇ ਤੇ ਘੋੜਾ ਬਹੁਤਾ ਨਹੀਂ, ਥੋੜਾ ਜਾਂਦਾ ਹੀ ਜਾਂਦਾ।
ਜਾਂਦਾ ਹੀ ਜਾਂਦਾ, ਬਿਲਕੁਲ।
ਤੇ ਬਿਲਕੁਲ ਉੱਦਾਂ ਦਾ ਉਹ ਵੀ ਮਿਹਨਤ ਕਰ ਰਹੇ ਨੇ, ਤੇ ਉਹਨਾਂ ਨੂੰ ਵੀ ਗੁੱਡ ਲੱਕ ਹੈ ਸਾਰੇ ਪਰਿਵਾਰ ਨੂੰ।
ਸ਼ਾਇਦ ਉਹਨਾਂ ਦੀ ਫਿਲਮ ਆਈ ਸੀ Sidhumoosewala ਦੇ ਨਾਲ, ਬਿਲਕੁਲ।
ਹਾਂ ਹਾਂਜੀ ਹਾਂਜੀ।
ਸੋ ਆਉਣ ਵਾਲੇ ਪ੍ਰੋਜੈਕਟ, ਮੈਂ ਚਾਹਾਂਗਾ ਕਿ ਦੋ ਕੁ ਲਫ਼ਜ਼ਾਂ ਦੇ ਵਿੱਚ ਆਪਾਂ ਗੱਲ ਖਤਮ ਕਰ ਦਈਏ, ਆਉਣ ਵਾਲੇ ਪ੍ਰੋਜੈਕਟ ਜਿਹੜੇ।
ਆਉਣ ਵਾਲੇ ਪ੍ਰੋਜੈਕਟ ਕਾਫੀ ਨੇ, ਰਣਜੀਤ ਬਾਵਾ ਭਾਜੀ, ਕੁਲਵਿੰਦਰ ਬਿੱਲਾ ਭਾਜੀ, ਮਨਮੋਹਨ ਭਾਰਤ ਭਾਜੀ, ਤੇ ਆਪਣੇ ਹਰਭਜਨ ਮਾਨ ਜੀ, ਤੇ ਨਵੀ ਬਾਵਾ ਮੁੰਡਾ, ਫਤਿਹ ਸ਼ੇਰਗਿੱਲ, ਤੇ ਹੋਰ ਕਾਫੀ ਸਾਰੇ ਫਰੋਜ਼ ਖਾਨ ਤੇ ਆਪਣਾ ਗੈਰੀ ਬਾਵਾ, ਕਾਫੀ ਸਾਰੇ ਸਿੰਗਰ ਨੇ ਜਿਨ੍ਹਾਂ ਨੇ ਹੁਣ ਆਉਣ ਵਾਲੇ ਦਿਨਾਂ 'ਚ ਮੇਰੇ ਗਾਣੇ ਗਾਣੇ ਨੇ। ਇੰਦਰਜੀਤ ਨਿੱਕੂ ਹੋ ਗਿਆ, ਜਿਵੇਂ ਰਵਿੰਦਰ ਗਰੇਵਾਲ ਹੋ ਗਿਆ, ਸਰਜੀਤ ਭੁੱਲਰ ਹੋ ਗਈ, ਭਾਜੀ ਹੋ ਗਏ, ਕਾਫੀ ਸਾਰੀ ਲੰਮੀ ਲਾਈਨ। ਹਾਂਜੀ,
ਸੋ ਇਹ ਸਨ ਮਸ਼ਹੂਰ ਗੀਤਕਾਰ Mattsheronwala, ਇੱਥੇ ਕਿਸੇ ਸਮਾਗਮ ਦੇ ਵਿੱਚ ਹਿੱਸਾ ਲੈਣ ਆਏ ਸੀ। ਇਹਨਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਨਾਲ 10 ਮਿੰਟ ਗੱਲਬਾਤ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਜਿਹੜਾ ਆਪਣਾ ਕੀਮਤੀ ਸਮਾਂ ਉਹ ਸਾਡੇ ਲਈ ਕੱਢਿਆ। ਧੰਨਵਾਦ।
ਧੰਨਵਾਦ ਜੀ, ਧੰਨਵਾਦ, ਜਿਉਂਦੇ ਰਹੋ। ਬਹੁਤ ਧੰਨਵਾਦ europe ਨਿਊਜ਼ ਦਾ ਬਹੁਤ ਧੰਨਵਾਦ, ਤੇ ਸਾਬੀ ਚੀਨੀਆ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਮੇਂ ਸਮੇਂ ਨਾਲ ਕਲਾਕਾਰਾਂ ਨੂੰ ਰੂਬਰੂ ਕਰਦਾ ਰਹਿੰਦਾ। ਧੰਨਵਾਦ।
ਸੋ ਧੰਨਵਾਦ ਜੀ।